ਹਾਂਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? Sruisty Maan ਆਈ ਲਾਈਵ ਤੇ ਦੇਖੋ ਸਿੱਧੂ ਮੂਸੇਵਾਲੇ ਬਾਰੇ ਕੀ ਬੋਲੀ। ਦੱਸ ਦਿੰਦਿਆਂ ਤੁਹਾਨੂੰ ਪੂਰੀ ਗੱਲ, ਆਖਰ ਤੱਕ ਸਾਡੇ ਨਾਲ ਜ਼ਰੂਰ ਬਣੇ ਰਹੋ। ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕੀ ਰੌਲਾ ਏ। ਸਿੱਧੂ ਦਾ ਗਾਣਾ ਆਇਆ ਸੀ ਜਿਸ ਵਿੱਚ ਉਹਨਾਂ ਨੇ ਕੁਝ ਲਾਈਨਾਂ ਕਹੀਆਂ ਸੀ। ਉਹ ਲਾਈਨਾਂ ਇਸ ਤਰ੍ਹਾਂ ਸੀ।
ਚਿੱਤ ਕਰੇ ਪਿੱਛੇ ਪਾ ਕੇ ਲੈ ਜਾਵੇ ਇਹ ਬੰਦੇ ਸਰਪੰਚਾਂ ਦੀ ਟਰਾਲੀ ਵਰਗੇ।
ਇੰਸਟਾਗ੍ਰਾਮ ਤੇ ਪੇਜਾਂ ਤੇ ਇਹ ਆਡੀਓ ਵਾਇਰਲ ਹੋ ਰਹੀ ਹੈ ਤੇ ਨਾਲੇ ਇਸ ਤੇ Sruisty Maan ਦੀ ਵੀਡੀਓ ਲਗਾ ਰਹੇ ਨੇ ਕਿ ਉਹ ਸਰਪੰਚਾਂ ਦੀ ਟਰੈਲੀ ਵਾਂਗੂ, ਇੱਕ ਤਾਂ ਸਰਪੰਚਣੀ ਹੈ ਤੇ ਦੂਜਾ ਇਹ ਹਰ ਗਾਣੇ ਵਿੱਚ ਆ ਜਾਂਦੀ ਹੈ। ਇਸ ਤਰ੍ਹਾਂ ਕਰਕੇ ਉਸ ਦਾ ਮਜ਼ਾਕ ਉਡਾ ਰਹੇ ਨੇ ਤੇ ਜਿਸ ਤੋਂ ਬਾਅਦ Sruisty Maan ਨੇ ਪੋਸਟਾਂ ਤੇ ਕਮੈਂਟ ਕਰਨੇ ਸ਼ੁਰੂ ਕੀਤੇ ਤੇ ਉਹਨਾਂ ਨੇ ਆਪਣਾ ਦੁੱਖ ਜ਼ਾਹਿਰ ਕੀਤਾ। ਉਹਨਾਂ ਨੇ ਕਿਹਾ ਕਿ ਤੁਹਾਨੂੰ ਲੱਗਦਾ ਕਿ ਸਿੱਧੂ ਵੀਰ ਦੀ ਸੋਚ ਇੰਨੀ ਡਿੱਗੀ ਹੋਵੇਗੀ ਕਿ ਉਹ ਕਿਸੇ ਧੀ ਭੈਣ ਬਾਰੇ ਗਲਤ ਬੋਲਣਗੇ? ਜੇ ਤੁਹਾਨੂੰ ਇਹ ਲੱਗਦਾ ਤਾਂ ਤੁਸੀਂ ਚੰਗੀ ਇਮੇਜ ਬਣਾ ਰਹੇ ਹੋ ਸਿੱਧੂ ਦੀ ਸਮਾਜ ਦੇ ਵਿੱਚ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਤੁਹਾਡੇ ਵਰਗਿਆਂ ਨੂੰ ਮਿਲਦਾ ਕੀ ਹੈ ਇਹ ਸਭ ਕਰਕੇ। ਤੁਸੀਂ ਰਾਜੀ ਖੁਸ਼ੀ ਰਹਿ ਲੈਂਦੇ ਹੋ ਕਿਸੇ ਨੂੰ ਬਿਨਾਂ ਗੱਲੋਂ ਟਰੋਲ ਕਰਕੇ। ਸਿੱਧੂ ਵੀਰ ਦੀ ਇਮੇਜ ਦੀ ਧੱਜੀਆਂ ਨਾ ਉਡਾਓ। ਬਾਕੀ ਜਿਹਨੇ ਜੋ ਕਰਨਾ ਉਹ ਕਰੇ, ਮੈਂ ਕਿਸੇ ਨੂੰ ਇੰਟਰਨੈਟ ਤੇ ਬਕਵਾਸ ਕਰਨ ਤੋਂ ਰੋਕ ਨਹੀਂ ਸਕਦੀ। ਹਾਂਜੀ, ਤੇ ਇਸ ਤਰ੍ਹਾਂ ਦੁੱਖ ਜ਼ਾਹਿਰ ਕੀਤਾ Sruisty Maan ਨੇ। ਤੁਹਾਡਾ ਕੀ ਕਹਿਣਾ ਇਹਨਾਂ ਗੱਲਾਂ ਬਾਰੇ, ਸਾਨੂੰ ਕਮੈਂਟ ਕਰਕੇ।